World Asia T V, your time, your news.
ਪਰਉਪਕਾਰ ਸਿੰਘ ਘੁੰਮਣ ਐਡਵੋਕੇਟ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ Ludhiana ਵੈਸਟ ਦੇ ਕੈਂਡੀਡੇਟ ਦੇ ਤੌਰ ਤੇ ਮੇਰੇ ਗ੍ਰਹਿ ਵਿਖੇ ਚੋਣ ਮੀਟਿੰਗ, ਚਾਹੇ ਪਰਿਵਾਰਕ ਮਿਲਣੀ ਕਹਿ ਲਈਏ, ਉਹਨੂੰ ਸੰਬੋਧਨ ਕਰਨ ਵਾਸਤੇ ਆਏ ਨੇ। ਮੇਰੀ ਡਿਊਟੀ ਵੀ ਇਸ ਵਾਰਡ ਦੇ ਵਿੱਚ ਲੱਗੀ ਹੋਈ ਹੈ।
ਲੋਕ ਇਹ ਸੋਚਦੇ ਸੀ ਕਿ ਚੱਲ ਕੋਈ ਨਹੀਂ, ਕਰਦੇ ਆਂ, ਦੇਖਦੇ ਆਂ। ਇੱਕ ਐਸਾ ਇਨਸਾਨ ਜਿਹਨੂੰ ਹਰੇਕ ਦੇ ਦਰਦ ਨਾਲ ਦਰਦ ਮਹਿਸੂਸ ਹੁੰਦਾ ਹੈ ਔਰ ਹਰੇਕ ਦੇ ਨਾਲ ਔਰ ਹਰੇਕ ਦੇ ਵਿੱਚ ਦਰਦ ਔਰ ਸੁੱਖ ਔਰ ਦੁੱਖ।
ਪਰ ਜਦੋਂ ਦੀ ਟਿਕਟ ਮਿਲੀ ਹੈਗੀ ਹੈ, ਇਲੈਕਸ਼ਨ ਦੀ ਕੰਪੇਨ ਸਟਾਰਟ ਹੋਈ ਹੈ, ਤਾਂ ਇਸ ਇਲਾਕੇ ਘੁਮਾਰ ਮੰਡੀ ਦੇ ਵਿੱਚ ਮੈਂ ਅੱਜ ਦੂਸਰੀ ਵਾਰ ਆਇਆ। ਬੜਾ ਪਿਆਰ ਮਿਲ ਰਿਹਾ, ਬੜਾ ਸਨੇਹ ਮਿਲ ਰਿਹਾ ਔਰ ਬਹੁਤ ਵੱਡੀ ਗੱਲ ਹੈ ਕਿ ਮੈਨੂੰ ਆਪਣਾਪਨ ਮਿਲ ਰਿਹਾ, ਜਿਹੜਾ ਕਿਸੇ ਨੂੰ ਆਪਣਾਪਨ ਮਿਲਦਾ ਨਹੀਂ।
ਘੁੰਮਣ ਸਾਹਿਬ, ਲੱਗ ਵੀ ਜਿਵੇਂ ਜਗ੍ਹਾ ਥੋੜੀ ਪੈ ਗਈ ਹੈਗੀ ਹੈ।
ਇਹ ਪਿਆਰ ਆ ਸਾਰਿਆਂ ਦਾ ਜੀ। ਦਿਲ ਵੱਡੇ ਹੋਣੇ ਚਾਹੀਦੇ ਆ, ਜਗ੍ਹਾ ਦੀ ਕੋਈ ਗੱਲ ਨਹੀਂ। ਦਿਲ 'ਚ ਮੈਨੂੰ ਰੱਖਿਆ ਹੋਇਆ ਐਡੀ ਵੱਡੀ ਖੁਸ਼ੀ ਹੈ। ਇਹ ਦਿਲ ਦਾ ਕਾਰਨ ਹੀ ਹੈ ਕਿ ਜਦੋਂ ਸਾਰਿਆਂ ਨੇ ਦਿਲ 'ਚ ਰੱਖਿਆ ਹੋਇਆ ਨਾ, ਇਸੇ ਕਰਕੇ ਚਾਹੇ ਮੇਰੇ ਪੋਸਟਰਾਂ ਤੇ ਕਾਲਾ ਪੇਂਟ ਮਾਰੀ ਜਾਣ, ਮੈਨੂੰ ਦਿਲੋਂ ਨਹੀਂ ਕੱਢ ਸਕਦੇ।
ਸਰ, ਇੱਕ ਪੋਸਟਰ ਖਰਾਬ ਕੀਤੇ ਜਾ ਰਹੇ ਜਾਂ ਫਾੜੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ?
ਆਲਰੇਡੀ ਅਸੀਂ ਕੰਪਲੇਂਟ ਰਿਟਰਨਿੰਗ ਆਫਸਰ ਸਾਹਿਬ ਨੂੰ ਦੇ ਚੁੱਕੇ ਹਾਂ। ਇਹ ਨਾ ਬੜੀ ਡੀਪ ਰੂਟਡ ਕਨਸਪੀਰੇਸੀ ਹੈ। ਇਹ ਕਨਸਪੀਰੇਸੀ ਕਰ ਰਹੇ ਕਿ ਪਹਿਲੇ ਤਾਂ ਪੋਸਟਰ ਇਹ ਆਪਣੀ ਆਪ ਕਾਲੇ ਕਰਨ ਲੱਗ ਪਏ, ਡਿਫੇਸ ਕਰਨ ਲੱਗ ਪਏ, ਫਿਰ ਇਹਨਾਂ ਨੇ ਉੱਪਰੋਂ ਪੋਲੀਟੀਕਲ ਪ੍ਰੈਸ਼ਰ ਪਾ ਕੇ ਕਮਿਸ਼ਨਰ ਸਾਹਿਬ ਤੇ, ਮੈਨੂੰ ਪਤਾ ਕਮਿਸ਼ਨਰ ਸਾਹਿਬ ਮੰਨਣ ਨਾ ਮੰਨਣ, ਮੈਨੂੰ ਪਤਾ ਕਿਹਦੇ ਕੋਲ ਫੋਨ ਆਇਆ, ਉਹਨੂੰ ਕਹਿ ਕੇ ਆਪਣੇ ਕਾਰਪੋਰੇਸ਼ਨ ਦੇ ਬੰਦੇ ਲਾ ਕੇ ਵੀ ਡੀਫੇਸ ਕੀਤੇ। ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ਾਂ ਦਾ। ਮੈਂ ਤਾਂ ਕਹਿੰਦਾ ਹੋਰ ਕਰ ਦੇਣਾ। ਸਾਡੇ ਜਿਹੜੇ ਪੋਸਟਰ ਲੱਗੇ ਆ, ਜਿਹੜੇ ਅਸੀਂ ਲਵਾਏ ਆ ਨਾ, ਅਸੀਂ ਲੋਕਾਂ ਦੀਆਂ ਪਰਮਿਸ਼ਨਾਂ ਲੈ ਕੇ ਲਵਾਏ ਆ। ਮੇਰੇ ਕੋਲ ਪਰਮਿਸ਼ਨਸ ਵੀ ਹੈਗੀਆਂ ਸਾਰੀਆਂ, ਲੋਕਾਂ ਨੇ ਆਪਣੇ ਘਰਾਂ ਬਾਹਰ ਲਾਈਆਂ। ਪਰ ਇਹ ਐਦਾਂ ਦੇ ਚੌਧਰੀ ਨੇ, ਆਈ I T ਦਾ ਦਿਮਾਗ ਨਾ ਪਿੱਛੇ, ਸਾਡਾ ਦਿਮਾਗ ਤਾਂ ਹੈ ਨਹੀਂ ਵਕੀਲਾਂ ਵਾਲਾ। ਇਹ ਆਈ I T ਦਾ ਦਿਮਾਗ ਕੀ ਕਰਦਾ, ਉਦਾਂ ਦੇ ਨਕਲੀ ਪੋਸਟਰ ਆਪ ਚ ਵਾਲੇ ਤੇ ਕਈ ਕੰਧਾਂ ਦੇ ਵਿਚਾਰਿਆਂ 'ਚ ਨਵੇਂ ਪੇਂਟ ਕਰਾਏ ਉਹਨਾਂ ਦੇ ਲਵਾਤੇ। ਮੈਨੂੰ ਨਾ ਆਈ, ਮੈਂ ਕਿਹਾ ਮੇਰੇ ਤਾਂ ਤੁਹਾਡੀ ਪਰਮਿਸ਼ਨ ਹੈਗੀ ਆ, ਕਹਿੰਦਾ ਅਸੀਂ ਦਿੱਤੀ ਨਹੀਂ ਸੀਗੀ। ਮੈਂ ਕਿਹਾ ਫੇਰ ਜਾ ਕੇ ਨਾ ਸੰਜੀਵ ਅਰੋੜਾ ਜੀ ਨੂੰ ਪੁੱਛੋ ਜਾਂ ਮੈਂ ਕਿਹਾ ਆਸ਼ੂ ਨੂੰ ਪੁੱਛੋ, ਮੈਂ ਮੈਨੂੰ ਨਾ ਪੁੱਛੋ। ਮੈਂ ਕਿਹਾ ਅਸੀਂ ਜਿਹੜੇ ਨਾ ਪੋਸਟਰ ਉੱਥੇ ਲਵਾਏ ਆ, ਜਿਨ੍ਹਾਂ ਦੀ ਨਾਲ ਅਸੀਂ ਵੀਡੀਓਜ਼ ਵੀ ਰਿਕਾਰਡ ਕੀਤੀ ਹੈ ਔਰ ਉਹਨਾਂ ਦੀ ਅਸੀਂ ਕੰਸੈਂਟ ਲਈ ਹੋਈ ਹੈ, ਔਰ ਉਹਨਾਂ ਕੋਲ ਅਸੀਂ ਜਿਹੜੇ ਪੋਸਟਰ ਲਵਾ ਕੇ ਬਕਾਇਦਾ ਸਾਰੀਆਂ ਵੀਡੀਓ ਦਾ ਕੰਸੈਂਟ ਜਿਹੜੀ ਅਸੀਂ ਆਰ ਓ ਸਾਹਿਬ ਨੂੰ ਭੇਜ ਚੁੱਕੇ ਹੈਗੇ ਆ। ਹਾਂ ਨਹੀਂ, ਉਹ ਅੱਡਾ ਇਹ ਅੱਡਾ ਸਟੈਪ ਵਾਲੇ ਅੱਡਾ, ਜਿਹੜੇ ਆਹ ਵਾਲੇ ਹੈਗੇ ਅਸੀਂ ਕਰਵਾ ਰਹੇ ਹਾਂ। ਅਸੀਂ ਕੋਈ ਗੱਲ, ਮੈਂ ਵਕੀਲ ਆ, ਮੈਨੂੰ ਪਤਾ ਲਾਅ ਕੀ ਹੈ, ਮੈਂ ਕਦੀ ਨਾ ਲਾਅ ਤੋੜਨ ਦੀ ਗੱਲ ਹੀ ਨਹੀਂ ਕਰੂੰਗਾ ਔਰ ਡੀਫੇਸਮੈਂਟ ਦੀ ਗੱਲ ਤਾਂ ਮੈਂ ਜ਼ਿੰਦਗੀ ਨਹੀਂ ਕਰਦਾ, ਕਿਉਂ ਮੇਰੇ ਆਪਣੀਆਂ ਪ੍ਰਾਪਰਟੀਆਂ ਹੈ, ਮੈਂ ਨਹੀਂ ਚਾਹੁੰਦਾ ਕਿਸੇ ਦੀ ਪ੍ਰਾਪਰਟੀ ਡਿਫੇਸਮੈਂਟ ਡਿਫੇਸ ਹੋਵੇ। ਪਰ ਜੇ ਕੋਈ ਮਿਸਟਰ ਅਰੋੜਾ ਜਾਂ ਕਾਂਗਰਸ ਵਾਲਿਆਂ ਨੇ ਕੀਤੀ ਹੈਗੀ ਹੈ ਤੇ ਮੈਂ ਉਹਨਾਂ ਵੱਲੋਂ ਵੀ ਤੁਹਾਡੇ ਚੈਨਲ ਦੇ ਥਰੂ ਮਾਫੀ ਮੰਗਦਾ ਕਿ ਉਹਨਾਂ ਨੇ ਗਲਤੀਆਂ ਕੀਤੀਆਂ, ਪਰ ਮਾਫੀ ਮੈਂ ਮੰਗ ਲੈਣਾ।
ਘੁੰਮਣ ਸਾਹਿਬ, ਗੱਲ ਕਰੀਏ ਕਵਲਜੀਤ ਸਿੰਘ ਕੜਵਲ ਜਿਹੜੇ ਅ, ਦੁਬਾਰਾ ਕਾਂਗਰਸ ਸ਼ਾਮਲ ਹੋਏ ਨੇ, ਉਸ ਤੋਂ ਬਾਅਦ ਕਈ ਤਰੀਕੇ ਜਿਹੜੇ ਸਵਾਲਾਂ ਨਿਸ਼ਾਨ ਸਿਮਰਜੀਤ ਬੈਂਸ ਵੱਲੋਂ ਚੱਕੇ ਗਏ ਨੇ, ਤੁਸੀਂ ਕਿਸ ਤਰੀਕੇ ਦੇ ਦਿਓ ਜੀ?
ਘੁੰਮਣ ਸਾਹਿਬ, ਘੁੰਮਣ ਸਾਹਿਬ, ਇੱਕ ਪਾਸੇ ਕਾਟੋ ਕਲੇਸ਼ ਸ਼ੁਰੂ ਹੋ ਗਿਆ।
ਗੱਲ ਪਤਾ ਕੀ ਹੈ ਜੀ, ਇਹ ਹੈਗਾ ਕਾਂਗਰਸ ਪਾਰਟੀ ਦਾ ਆਪਣਾ ਰੌਲਾ ਰੱਪਾ, ਮੈਂ ਉਹਦੇ ਕੀ ਪੈਣਾ, ਉਹ ਸਿਆਣੇ ਹੈਗੇ ਸਾਰੇ।
ਜੀ।
ਕਰਵਲ ਸਾਹਿਬ ਪਤਾ ਕੀ ਹੈ, ਜਿਵੇਂ ਹੁੰਦੇ ਆ ਨਾ ਆਪਾਂ ਪਾਰਟੀ ਤੇ ਜਾਈਏ ਤਾਂ ਕਈ ਟਾਈਪ ਦੇ ਵਿਅੰਜਨ ਪਏ ਹੁੰਦੇ ਆ, ਤਾਂ ਕਈ ਵਾਰ ਮਨ ਬੜਾ ਵਿਚਲਿਤ ਹੋ ਜਾਂਦਾ, ਲਾਲਚੀ ਹੁੰਦਾ, ਕਿਆ ਵੀ ਚੱਖ ਲਾਂ ਵੀ ਚੱਖ ਲਾਂ ਵੀ ਚੱਖ ਲਾਂ। ਸੋ ਉਹਨਾਂ ਨੂੰ ਕਰਵਲ ਸਾਹਿਬ ਤੇ ਦੂਜਿਆਂ ਨੂੰ ਸਾਰਿਆਂ ਨੂੰ ਆਦਤ ਹੈ, ਸਾਨੂੰ ਆਦਤ ਨਹੀਂ ਹੈ। ਅਸੀਂ ਤਾਂ ਇੱਕ ਸੋਚ ਨਾਲ ਖੜੇ ਆ, ਸਾਡੀ ਸੋਚ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਰਫ ਪੰਜਾਬ ਵਾਸਤੇ ਹੈ ਔਰ ਪੰਜਾਬ ਤੋਂ ਇਲਾਵਾ ਕੋਈ ਨਹੀਂ ਸੋਚਦਾ।
ਜਿੱਤ ਤੋਂ ਬਾਅਦ
ਘੁੰਮਣ ਸਾਹਿਬ, ਪੰਜਾਬ ਸਰਕਾਰ ਨੇ
ਜਿਹੜੇ ਨਸ਼ੇ ਜਿਹੜਾ ਮੁਹਿੰਮ ਚਲਾਈ ਇਹਨਾਂ ਨੇ, ਉਹ ਮੁਹਿੰਮ ਦੇ ਵਿੱਚ ਜਿਹੜੇ ਪਿੰਡ ਦੇ ਵਿੱਚ ਆ ਕੇ ਕੇਜਰੀਵਾਲ ਸਾਹਿਬ ਨੇ ਬੋਲਿਆ ਕਿ ਫਲਾਣੇ ਪਿੰਡ ਦੇ ਵਿੱਚ ਮੈਂ ਗਿਆ, ਉੱਥੇ ਉਹ ਪਿੰਡ ਵਾਲਿਆਂ ਨੇ ਕਿਹਾ ਜੀ ਇੱਥੇ ਨਸ਼ੇ ਖਤਮ ਹੋ ਗਏ, ਇੱਕ ਪਰ ਅੱਧਾ ਪਰਸੈਂਟ ਰਹਿ ਗਏ ਆ। ਉਸੇ ਦਿਨ ਸ਼ਾਮ ਨੂੰ ਉੱਥੇ ਬੀਬੀ ਨੇ ਲਾਈਵ ਹੋ ਕੇ ਗੱਲ ਕੀਤੀ ਕਿ ਨਸ਼ੇ ਜਿਹੜੇ ਆ ਨਾ ਉੱਥੇ ਅੱਗੇ ਨਾਲੋਂ ਪੰਜਾਹ ਗੁਣਾ ਵੱਧ ਗਏ ਆ। ਜਾਂ ਤਾਂ ਪਿੰਡ ਵਾਲੇ ਵਸਨੀਕ ਸੱਚ ਬੋਲਦੇ ਆ ਜਾਂ ਮਿਸਟਰ ਕੇਜਰੀਵਾਲ ਸੱਚ ਬੋਲਦੇ ਆ। ਇਹ ਜਿਹੜੇ ਨਾ ਮੁਹਿੰਮਾਂ ਮੁਹਿੰਮਾਂ ਚਲਾਉਂਦੇ ਆ। ਕੱਲ੍ਹ ਡੀਜੀਪੀ ਸਾਹਿਬ ਦਾ ਪ੍ਰੈਸ ਕਾਨਫਰੰਸ ਹੋਈ ਕਿ ਸਾਨੂੰ ਦੋ ਮਹੀਨੇ ਹੋਰ ਚਾਹੀਦੇ ਆ। ਜਿਹੜੇ ਪਿਛਲੇ ਸਾਢੇ ਤਿੰਨ ਮਹੀਨੇ ਸਾਲਾਂ ਦੇ ਵਿੱਚ ਝੂਠ ਬੋਲਦੇ ਆ, ਸਾਢੇ ਤਿੰਨ ਸਾਲਾਂ ਵਿੱਚ ਨਸ਼ਾ ਨਹੀਂ ਖਤਮ ਕਰਾ ਸਕੇ ਔਰ ਨਸ਼ਾ ਸੌ ਗੁਣਾ ਵਧਾਤਾ। ਜਿਹੜੇ ਬੰਦਿਆਂ ਨੇ ਤਰੀਕਾਂ ਦੇਈ ਜਾਂਦੇ ਆ, ਤਰੀਕਾਂ ਦਾ ਤਾਂ ਇਹ ਹਾਲ ਹੈ। ਇੱਕ ਫਿਲਮ ਆਈ ਸੀ ਸੰਨੀ ਦਿਓਲ ਦੀ, ਉਹਨੇ ਯਾਦ ਭੁੱਲ ਗਿਆ ਨਾਮ ਉਹਦਾ,
ਦਾਮਨੀ ਦਾਮਨੀ।
ਦਾਮਨੀ, ਤਰੀਕ ਬੇ ਤਰੀਕ। ਆ ਸਾਡੇ ਤੇ ਜੁਮਲੇ ਕਰੀ ਜਾਂਦੇ ਆ, ਤਰੀਕ ਬੇ ਤਰੀਕ, ਏਅਰਪੋਰਟ ਅੱਜ ਚੱਲ ਪਿਆ, ਏਅਰਪੋਰਟ ਕੱਲ੍ਹ ਚੱਲ ਪਿਆ, ਪਰਸੋਂ ਚੱਲ ਗਿਆ, ਚਾਲੀ ਤਰੀਕਾਂ ਦੇ ਬੈਠੇ ਆ, ਦੇ ਬੈਠੇ ਕਿ ਨਹੀਂ? ਕਹਿੰਦੇ ਪੱਚੀ ਸਾਲ ਤੋਂ ਪਹਿਲੀ ਵਾਰ, ਕਹਿੰਦੇ ਏਅਰਪੋਰਟ ਪੱਚੀ ਸਾਲ ਪਹਿਲੇ ਚੱਲਦਾ ਸੀਗਾ ਹੋਇਆ ਤੇ ਪਹਿਲੀ ਵਾਰ ਹੁਣ ਅਸੀਂ ਸ਼ੁਰੂ ਕਰਨ ਲੱਗੇ ਆ। ਉਹ ਨੇਤਾ ਜੀ ਨੂੰ ਤਰੀਕਾ ਹੀ ਨਹੀਂ ਪਤਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਏਅਰਪੋਰਟ ਦਾ ਜਿਹੜੀ ਗੱਲ ਪਹਿਲੀ ਵਾਰ ਜਿਹੜੀ ਹੈ ਪਾਰਲੀਮੈਂਟ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੀਤੀ, ਜਿਹਦਾ ਮਿੰਟਸ ਰਿਕਾਰਡਡ ਹੈ। ਔਰ ਇਹ ਉਹ ਕੈਂਡੀਡੇਟ ਨੇ ਸਾਡੇ ਜਿਹੜੇ ਆ ਹੋਟਲ ਪਾਮ ਕੋਰਟ 'ਚ ਖੜ ਕੇ ਕਹਿੰਦੇ, ਐਕਸੀਅਨ ਸਾਹਿਬ ਨੂੰ ਫੋਨ ਕਰਦੇ ਆ ਕਿ ਵੇਖ ਲਿਓ ਇਹ ਹਲਕਾ ਪੱਛਮੀ ਜਾਂਦਾ ਕਿ ਨਹੀਂ ਜਾਂਦਾ। ਸੋ ਜਿਨ੍ਹਾਂ ਨੂੰ ਆਪਣੇ ਹਲਕੇ ਦੀ ਹਦੂਦ ਦਾ ਹੀ ਨਹੀਂ ਪਤਾ, ਜਿਨ੍ਹਾਂ ਨੂੰ ਆਪਣੇ ਹਲਕੇ ਬਾਰੇ ਨਹੀਂ ਪਤਾ, ਕਿਉਂਕਿ ਹੈ ਇੱਥੋਂ ਦੇ ਹੈ ਨਹੀਂ, ਗੁੜਗਾਉਂ ਦੇ ਹੈਗੇ ਆ।
ਸਰ, ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਸੰਦੂਰ ਆਪਰੇਸ਼ਨ ਅਸੀਂ ਕਰ ਚੁੱਕੇ ਹਾਂ, ਹੁਣ ਰਾਜਨੀਤੀ ਦਾ ਆਪਰੇਸ਼ਨ।
ਸੰਦੂਰ ਆਪਰੇਸ਼ਨ ਜਿਹੜਾ ਹੈਗਾ, ਉਹਦੇ 'ਚ ਦੇਖੋ ਕਾਮਯਾਬੀ ਦਾ ਮੈਂ ਬਹੁਤ ਬਹੁਤ ਵਧਾਈ ਦਿੰਦਾ ਆਰਮੀ ਨੂੰ, ਏਅਰ ਫੋਰਸ ਨੂੰ। ਪਰ ਕੱਲ੍ਹ ਇੱਕ ਏਅਰ ਫੋਰਸ ਵਾਲਿਆਂ ਦਾ ਬਿਆਨ ਆਇਆ ਸੀਗਾ ਚੀਫ ਦਾ ਕਿ ਸਾਡੇ ਜਿਹੜੇ ਜਹਾਜ਼ ਥੱਲੇ ਡਿੱਗੇ ਆ ਉਹਨਾਂ ਦੇ ਕੰਸਰਨ। ਜੇ ਮੈਂ ਉਹ ਆਪਣਾ ਜਿਹੜਾ ਬਿਆਨ ਨੂੰ ਸੱਚ ਮੰਨਾਂ ਤਾਂ ਫੇਰ ਤਾਂ ਗੱਲ ਨਾ ਕੰਟਰੋਵਰਸੀ ਵਾਲੀ ਹੋ ਜਾਂਦੀ ਹੈ। ਤੇ ਮੈਂ ਨਾ ਜਿੱਥੇ India ਦੀ ਗੱਲ ਆਉਂਦੀ ਹੈ, ਭਾਰਤ ਦੀ ਗੱਲ ਆਉਂਦੀ ਹੈ, ਮੈਂ ਕਦੇ ਵੀ ਉਹਨੂੰ ਕੰਟਰੋਵਰਸੀ ਪਾਉਣ ਵਾਲਾ ਬੰਦਾ ਨਹੀਂ ਹੈਗਾ।
ਪਰ ਸਰ, ਉਹ ਦੂਜੀ ਪਾਰਟੀ ਦਾ ਆਪਰੇਸ਼ਨ ਕਰਨ ਦੀ ਗੱਲ ਕਰ ਰਹੇ ਆ।
ਮੈਂ ਕਿਹਾ ਜੀ ਉਹ ਜਦੋਂ ਮਰਜ਼ੀ ਆਪਰੇਸ਼ਨ ਉਹਨਾਂ ਦਾ। ਬਿੱਟੂ ਜੀ ਜਿਹੜੇ ਸਾਡੇ ਹੈਗੇ ਆ, ਉਹ ਬਹੁਤ ਸਿਆਣੇ ਨੇ, ਯੂਨੀਅਨ ਮੰਤਰੀ ਨੇ। ਉਹਨਾਂ ਨੇ ਆਪਰੇਸ਼ਨ ਕਰਨਾ ਹੁੰਦਾ ਗੋਡਿਆਂ ਦਾ ਤੇ ਕਰ ਬੈਠੇ ਆ ਸਿਰ ਦਾ। ਤੇ ਸੋ ਆਪਰੇਸ਼ਨ ਜਿਹੜਾ ਉਹਨਾਂ ਦਾ ਪਤਾ ਲੱਗ ਜੂਗਾ ਕਿ ਆਪਰੇਸ਼ਨ ਕਿਹਦਾ ਕਰਦੇ ਆ ਤੇ ਕਿਹਦਾ ਹੁੰਦਾ ਵਾ। ਕਿ ਗੱਲਾਂ ਅੱਡ ਹੁੰਦੀਆਂ, ਪਰਿਵਾਰਕ ਅੱਡ ਹੁੰਦੀਆਂ, ਰਿਸ਼ਤੇ ਅੱਡ ਹੁੰਦੇ ਆ। ਜਦੋਂ ਅਸੀਂ ਸਿਆਸਤ ਉੱਪਰ ਉੱਠ ਕੇ ਇੱਕ ਦੂਜੇ ਨੂੰ ਮਿਲਦੇ ਆ, ਉਹ ਹੁੰਦਾ ਸੋਸ਼ਲਾਈਜ਼ ਕਰਨਾ। ਸੋ ਸੋਸ਼ਲਾਈਜ਼ ਕਰਨਾ ਗਲਤ ਗੱਲ ਨਹੀਂ ਹੈਗਾ, ਬਹੁਤ ਅੱਛੀ ਗੱਲ ਹੈ। ਅਗਰ ਬਿੱਟੂ ਜੀ ਨੇ ਪੈਰੀ ਹੱਥ ਲਾਏ ਹੈਗੇ ਆ ਤੇ ਮੈਂ ਤਾਂ ਬੜੀ ਖੁਸ਼ੀ ਗੱਲ ਨਾਲ ਵਧਾਈ ਦਿੰਦਾ ਕਿ ਬਿੱਟੂ ਜੀ ਇੱਦਾਂ ਦੇ ਕੰਮ ਕਰਦੇ ਰਹੋ।
ਠੀਕ,
ਬਜ਼ੁਰਗਾਂ ਦੇ ਪੈਰੀ ਹੱਥ ਲਾਉਣਾ, ਇੱਜ਼ਤ ਮਾਨ ਦੇਣਾ ਬੜੀ ਅੱਛੀ ਗੱਲ ਹੈ।
thank you.